ਮੈਂ ਦੇਖ ਰਹੀ ਹਾਂ ਕਿ ਘਰ ਦੀ ਛੱਤ ਵੀ ਡਿੱਗਣ ਵਾਲੀ ਹੋਈ ਵੀ ਹੈ। ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ? ਕਿਉਂਕਿ ਸਰਕਾਰ ਵੱਲੋਂ ਪੈਸੇ ਦਿੱਤੇ ਜਾਂਦੇ ਨੇ ਬਾਲੇ ਵਾਲੀ ਛੱਤਾਂ ਨੂੰ ਲੈ ਕੇ, ਉਹ ਕੁਛ ਕਰਕੇ।
ਇਹ ਬਾਲੇ ਵਾਲੀ ਛੱਤਾਂ ਵਾਲਾ ਅਸੀਂ ਬਹੁਤ ਵਾਰ ਫਾਰਮ ਭਰ ਚੁੱਕੇ ਹਾਂ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਮਦਦ ਤਾਂ ਸਾਨੂੰ ਇਹੀ ਹੈ ਕਿ ਬਸ ਸਾਡੀ ਇੱਕ ਘਰ ਬਣ ਜੇ, ਸਾਡੀ ਪੱਕੀ ਛੱਤ ਹੋ ਜੇ, ਵੀ ਮੇਰੇ ਬੱਚੇ ਸੇਫ ਰਹਿਣ।
ਸਰਪੰਚਾਂ ਨੇ ਕੁਛ ਕੀਤਾ ਨਹੀਂਗਾ?
ਵਗੈਰਾ ਕੋਈ ਨਹੀਂ। ਬਥੇਰੀ ਵਾਰ ਹੁਣ ਵੀ ਕਿਹਾ ਸੀ ਵੀ ਕੋਈ ਮਦਦ ਕਰ ਦੇਣ। ਨਾ ਜੀ, ਹੁਣ ਕੋਈ ਵੀ ਨਹੀਂ ਆਉਂਦਾ ਹੈ, ਕਿਸੇ ਗਰੀਬਾਂ ਨੂੰ ਕੋਈ ਨਹੀਂ ਦੇਖਦਾ ਇਹ। ਇਹ ਗੱਲ ਤਾਂ ਹੈਗੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਇੰਟਰਟੇਨਮੈਂਟ ਦੇ ਲਈ ਨਹੀਂ ਬਣਾਈ ਗਈ। ਇਹ ਵੀਡੀਓ ਹੈ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ। ਇੱਕ ਪਰਿਵਾਰ ਜੋ ਕਿ ਘਰ ਦੇ ਵਿੱਚ ਚੁੱਲ੍ਹਾ ਬਾਲਣ ਲਈ ਵੀ ਔਖਾ ਹੋਇਆ ਹੋਇਆ, ਉਹਨਾਂ ਦੇ ਰੋਟੀ ਦਾ ਸਾਧਨ ਨਹੀਂ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਘਰ ਦੇ, ਕੁਝ ਵੀ ਸਹੀ ਨਹੀਂ ਬਣਿਆ ਹੋਇਆ, ਘਰ ਤਹਿਸ ਨਹਿਸ ਹੋਇਆ ਹੋਇਆ ਹੈ। ਇਸ ਮਦਦ ਦੀ ਲੋੜ ਹੈ। ਤੁਸੀਂ ਜੇਕਰ ਇਸ ਪਰਿਵਾਰ ਦੀ ਮਦਦ ਕਰੋਗੇ ਤਾਂ ਕੁਛ ਨਾ ਕੁਛ ਬਣ ਸਕਦਾ ਹੈ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਅੰਦਰ ਮੌਜੂਦ ਨੇ ਪਰਿਵਾਰਕ ਮੈਂਬਰ, ਆਓ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਨਾਮ ਹੈ ਤੁਹਾਡਾ?
ਲਖਵਿੰਦਰ ਜੀ।
ਕਿੱਥੇ ਰਹਿੰਦੇ ਹੋ?
ਬਹਾਦਰਗੜ੍ਹ, ਗੁਰੂ ਨਾਨਕ ਨਗਰ।
ਕੀ ਮਤਲਬ ਕੀ ਪ੍ਰੋਬਲਮ ਹੈ ਤੁਹਾਨੂੰ ਇੱਥੇ, ਕੀ ਦਿੱਕਤ ਆ ਰਹੀ ਹੈ, ਘਰ ਕਿਉਂ ਨਹੀਂ ਬਣਿਆ ਹੋਇਆ, ਕੀ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਕੁਛ ਹੀ ਮੇਰੇ ਲੱਕ 'ਚ ਪ੍ਰੋਬਲਮ ਆ ਗਈ ਤੇ ਉਹਦੇ ਕਰਕੇ ਥੋੜ੍ਹਾ ਬਹੁਤਾ ਕੰਮ ਕਰ ਸਕਦਾ, ਤਾਂ ਕਰਕੇ ਦਿੱਕਤ ਆ ਗਈ। ਚਲੋ ਫਿਰ ਚੱਲ ਰਿਹਾ ਤਾਂ ਔਖਾ ਸੌਖਾ। ਮੇਰੀ ਵਾਈਫ ਵੀ ਬਿਮਾਰ ਰਹਿਣ ਲੱਗ ਗਈ, ਸ਼ੂਗਰ ਕਰਕੇ ਇਹਨਾਂ ਨੂੰ ਬਹੁਤ ਦਿੱਕਤ ਹੈ, ਚੱਲਣ ਫਿਰਨ ਤੋਂ ਵੀ ਰਹਿ ਗਈ।
ਕੌਣ ਕੌਣ ਹੈ ਪਰਿਵਾਰ 'ਚ?
ਦੋ ਜਣੇ ਅਸੀਂ ਹਾਂ, ਦੋ ਮੇਰੀ ਬੇਟੀਆਂ ਜੀ।
ਜੀ।
ਹਾਂਜੀ।
ਬੇਟੀਆਂ ਵੱਡੀਆਂ ਛੋਟੀਆਂ ਨੇ?
ਇੱਕ 11 ਸਾਲ ਦੀ ਹੈ, ਇੱਕ 2.5 ਸਾਲ ਦੀ।
ਅੱਛਾ, ਕੀ ਕੀ ਕਰਦੇ ਆ? ਮਤਲਬ 11 ਸਾਲ ਦੀ ਬੇਟੀ ਕੀ ਕਰਦੀ ਹੈ?
ਉਹ ਪੜ੍ਹਦੀ ਹੈ 6ਵੀਂ ਕਲਾਸ 'ਚ ਜੀ।
ਜੀ।
ਹਾਂਜੀ।
ਨਾਲ ਨਾਲ ਕੀ ਕਰਦੇ ਨੇ ਫਿਰ ਉਹ?
ਕੁਛ ਵੀ ਨਹੀਂ, ਬਸ ਘਰੇ ਆਉਂਦੇ ਆ, ਮਾੜਾ ਮੋਟਾ ਘਰੇ ਕੰਮ ਕਰੀ ਜਾਂਦੇ।
ਠੀਕ ਹੈ। ਤੇ ਤੁਹਾਨੂੰ ਕੀ ਲੱਕ ਦੀ ਕੀ ਪ੍ਰੋਬਲਮ ਹੈ ਜੀ, ਕੀ ਦਿੱਕਤ ਹੈਗੀ?
ਲੱਕ ਮਣਕੇ ਦਬ ਗਏ ਜੀ, 4-5 ਸਾਲ ਹੋ ਗਏ, ਉਦੋਂ ਤੋਂ ਦਿੱਕਤ ਆਉਂਦੀ ਹੈ ਵੀ ਕੋਈ ਭਾਰਾ ਕੰਮ ਨਹੀਂ ਕਰ ਸਕਦੇ ਜੀ।
ਤੁਸੀਂ ਹੁਣ ਕੀ ਕਰ ਰਹੇ ਹੋ ਫਿਰ ਅੱਜ ਕੱਲ੍ਹ?
ਹੁਣ ਤਾਂ ਥੋੜ੍ਹਾ ਬਹੁਤਾ ਕੰਮ ਕਰ ਲੈਂਦਾ, ਬਸ ਉਹਦੇ ਨਾਲ ਗੁਜ਼ਾਰਾ ਰੋਟੀ ਪਾਣੀ ਚੱਲੀ ਜਾਂਦਾ ਜੀ ਔਖਾ ਸੌਖਾ। ਹਾਂਜੀ।
ਅੱਛਾ ਜੀ। ਤੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਹੋਏ ਹੋਏ ਨੇ ਹਨਾ, ਬਹੁਤ ਦਿੱਕਤਾਂ ਆ ਰਹੀਆਂ ਨੇ। ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ?
ਨਾ ਜੀ, ਕਿਸੇ ਨੇ ਮਦਦ ਨਹੀਂ ਕੀਤੀ। ਇੱਕ ਪਟਿਆਲੇ ਦੇ ਆ, ਉਹ ਕਹਿੰਦੇ ਦਵਾਈ ਅਸੀਂ ਦਵਾ ਦਿਆ ਕਰਾਂਗੇ। ਉਹ ਕੀ ਨਾਮ, ਯਸ਼ NGO, ਦਵਾਈ ਦੀ ਉਹਨਾਂ ਨੇ ਮਦਦ ਕਰੀ ਹੈ, ਬਾਕੀ ਹੋਰ ਕਿਸੇ ਨੇ ਕੋਈ ਮਦਦ ਨਹੀਂ ਕਰੀ।
ਔਰ ਤੁਹਾਡੀ ਵੀ ਘਰ ਵਾਲੀ ਨਾਲ ਆਪਾਂ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਦਿੱਕਤ ਹੈ ਜੀ ਤੁਹਾਨੂੰ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਤੇ ਮੈਂ ਮਤਲਬ ਜ਼ਿਆਦਾ ਚੱਲ ਫਿਰ ਨਹੀਂ ਸਕਦੀ ਹੈਗੀ।
ਜੀ।
ਹਾਂਜੀ।
ਕਿੰਨੀ ਸ਼ੂਗਰ ਕਿੰਨੀ ਕੁ ਰਹਿੰਦੀ ਹੈ ਤੁਹਾਡੀ, ਕੀ ਪ੍ਰੋਬਲਮ ਕਿੰਨਾ ਕੁ ਮਤਲਬ ਕੀ ਕੁਝ ਦੇਖਣਾ ਪੈਂਦਾ ਤੁਹਾਨੂੰ?
ਮੇਰੀ ਲੱਤਾਂ ਪੈਰ ਦਰਦ ਰਹਿੰਦੇ ਆ, ਸ਼ੂਗਰ ਮੇਰੀ 250-300 ਰਹਿੰਦੀ ਹੈ। ਫਿਰ ਹੁਣ ਤਾਂ ਥੋੜ੍ਹਾ ਠੀਕ ਹੈ। ਰਾਤ ਵੀ ਮੈਨੂੰ ਹੋਸਪਿਟਲ ਲੈ ਕੇ ਗਏ ਸੀ, ਮੈਨੂੰ ਸਾਹ 'ਚ ਦਿੱਕਤ ਆ ਗਈ ਸੀ, BP ਘੱਟਦਾ, ਹਫ਼ਤਾ ਹੋ ਗਿਆ ਰੋਟੀ ਨਹੀਂ ਖਾਈ ਜਾਂਦੀ, ਕੁਛ ਮਤਲਬ ਲੰਘਦਾ ਨਹੀਂ ਹੈ ਰੋਟੀ ਪਾਣੀ ਕੁਛ ਵੀ।
2.5 ਸਾਲ ਦੀ ਤੁਹਾਡੀ ਬੇਟੀ ਹੈ, ਇਹਨੂੰ ਫੀਡ ਦੀ ਲੋੜ ਹੁੰਦੀ ਹੈ, ਮਤਲਬ ਬੱਚੇ ਨੂੰ ਮਾਂ ਦਾ ਦੁੱਧ ਹੁੰਦਾ ਆ, ਤੇ ਫਿਰ ਤੁਸੀਂ ਕਿਵੇਂ ਕਰਦੇ ਹੋ ਸਾਰਾ ਕੁਝ?
ਇਹਨੂੰ ਸ਼ੁਰੂ ਤੋਂ ਅਸੀਂ ਦੂਜੀ ਦੁੱਧ ਲਾਇਆ ਉੱਪਰ। ਮੈਂ ਇਹਨੂੰ 2 ਮਹੀਨੇ ਤੋਂ ਹੀ, ਛੋਟੀ ਜਿਹੀ ਸੀ ਜਦੋਂ, ਦੁੱਧ ਉੱਪਰ ਦਾ ਹੀ ਲਾਉਣਾ ਪੈ ਗਿਆ ਸੀ। ਹਾਂਜੀ।
ਤੇ ਹਾਲਾਤ ਇੰਨੇ ਮਾੜੇ ਨੇ, ਸਾਰਾ ਕੁਝ ਲਿਆਉਣਾ ਬਹੁਤ ਔਖਾ, ਫਿਰ ਕਿਵੇਂ ਉਹਨਾਂ ਚੀਜ਼ਾਂ ਨੂੰ ਤੁਸੀਂ ਦੇਖਦੇ ਹੋ?
ਹੁਣ ਦੇਖੋ, ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ। ਹੁਣ ਔਖੇ ਸੌਖੇ ਕਰਦੇ ਹਾਂ, ਕਦੇ ਨੂਨ ਨਾਲ ਰੋਟੀ ਖਾ ਲੈਂਦੇ ਸੀ। ਜਿੱਦਣ ਦੀ ਇਹਨਾਂ ਦੀ ਢੂਹੀ 'ਚ ਦਿੱਕਤ ਆਈ ਆ, 9000 ਰੁਪਏ ਸੈਲਰੀ ਇਹਨਾਂ ਦੀ, ਬਹੁਤ ਔਖਾ ਖਰਚਾ ਚੱਲਦਾ ਵੀ ਹੁਣ ਘਰ ਪਾ ਨਹੀਂ ਸਕਦੇ ਵੈਸੇ, ਇੰਨੀ ਪ੍ਰੋਬਲਮ ਹੈ ਸਾਡੀ।
ਮੈਂ ਦੇਖ ਰਹੀ ਹਾਂ ਕਿ ਘਰ ਦੀ ਛੱਤ ਵੀ ਡਿੱਗਣ ਵਾਲੀ ਹੋਈ ਵੀ ਹੈ। ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ? ਕਿਉਂਕਿ ਸਰਕਾਰ ਵੱਲੋਂ ਪੈਸੇ ਦਿੱਤੇ ਜਾਂਦੇ ਨੇ ਬਾਲੇ ਵਾਲੀ ਛੱਤਾਂ ਨੂੰ ਲੈ ਕੇ, ਜੋ ਕੁਝ ਕਰਕੇ।
ਇਹ ਬਾਲੇ ਵਾਲੀ ਛੱਤਾਂ ਵਾਲਾ ਅਸੀਂ ਬਹੁਤ ਵਾਰ ਫਾਰਮ ਭਰ ਚੁੱਕੇ ਹਾਂ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਅੱਛਾ ਜੀ।
ਹਾਂਜੀ।
ਤੁਹਾਡੇ ਜਿਹੜੇ ਇੱਥੇ ਵਾਰਡ ਦੇ ਐਮਸੀ ਨੇ, ਉਹਨਾਂ ਨੇ ਕੁਝ ਨਹੀਂ ਕੀਤਾ?
ਨਾ ਜੀ।
ਸਰਪੰਚਾਂ ਨੇ ਕੁਝ ਕੀਤਾ ਨਹੀਂਗਾ?
ਵਗੈਰਾ ਕੋਈ ਨਹੀਂ। ਬਥੇਰੀ ਵਾਰ ਹੁਣ ਵੀ ਕਿਹਾ ਸੀ ਵੀ ਕੋਈ ਮਦਦ ਕਰ ਦੇਣ, ਨਾ ਜੀ, ਹੁਣ ਕੋਈ ਵੀ ਨਹੀਂ ਆਉਂਦਾ ਇਹ ਕਿਸੇ ਗਰੀਬਾਂ ਨੂੰ ਕੋਈ ਨਹੀਂ ਦੇਖਦਾ ਇਹ। ਗੱਲ ਤਾਂ ਹੈਗੀ ਹੈ।
ਗਏ ਸੀ ਤੁਸੀਂ ਉਹਨਾਂ ਕੋਲੇ?
ਇਹ ਵੀ ਕਾਫੀ ਵਾਰ। ਹੁਣ ਸਾਨੂੰ ਕਿਸੇ ਨੇ ਦੱਸਿਆ ਵੀ ਉਸ ਬੰਦੇ ਕੋਲ ਜਾਓ, ਉਹਨੂੰ ਕਹੋ, ਉਹ ਕਹਿ ਦਿੰਦੇ ਅਸੀਂ ਆਵਾਂਗੇ, ਐਵੇਂ ਕਹਿ ਕੇ ਬਸ ਟਾਲ ਦਿੰਦੇ ਆ, ਕੋਈ ਨਹੀਂ ਆਉਂਦਾ ਹੀ ਕਿਸੇ ਦੇ ਘਰੇ। ਹਾਂਜੀ।
ਤੁਹਾਡੇ ਤੋਂ ਕੰਮ ਹੁਣ ਜਮਾ ਨਹੀਂ ਹੁੰਦਾ ਹੈਗਾ ਜੀ?
ਹਾਂਜੀ, ਮੈਂ ਕੰਮ ਨਹੀਂ ਕਰ ਸਕਦੀ।
ਕਿੱਥੋਂ ਇਲਾਜ ਕਰਵਾ ਰਹੇ ਹੋ ਤੁਸੀਂ?
ਮੇਰਾ ਰਜਿੰਦਰਾ 'ਚ ਵੀ ਚੱਲ ਰਿਹਾ, ਕਦੇ ਇੱਥੇ ਚਮਨ ਹਸਪਤਾਲ 'ਚ ਵੀ ਭਰਤੀ ਰਹੀ ਹਾਂ, ਆਪਣਾ ਆਯੁਸ਼ਮਾਨ ਕਾਰਡ 'ਤੇ ਹੀ ਭਰਤੀ ਹੋਈ ਸੀ ਬਸ।
ਆਯੁਸ਼ਮਾਨ ਕਾਰਡ ਤੇ ਤਾਂ ਜੇ ਤੁਸੀਂ ਪੱਕਾ ਮਤਲਬ ਉੱਥੇ ਦਾਖਲ ਹੁੰਦੇ ਤਾਂ ਹੀ ਹੁੰਦਾ ਇਲਾਜ, ਹਨਾ? ਬਾਕੀ ਦਵਾਈਆਂ ਦਾ ਫਿਰ ਤੁਸੀਂ ਕਿਵੇਂ ਕਰਦੇ ਹੋ?
ਦਵਾਈਆਂ ਦਾ ਹੀ ਪਹਿਲਾਂ ਤਾਂ ਅਸੀਂ ਜੇ ਸੀਗੀ ਔਖੇ ਸੌਖੇ ਜਿਹੜੇ ਤਨਖਾਹ ਕਮਾਉਂਦੇ ਉਹ 'ਚੋਂ ਲੈ ਲੈਂਦੇ ਸੀ। ਹੁਣ ਚਲੋ ਧੰਨਵਾਦ ਯਸ਼ ਐਨਜੀਓ ਵਾਲੇ, ਜਿਨ੍ਹਾਂ ਨੇ ਸਾਡੀ ਦਵਾਈਆਂ ਦਾ ਖਰਚਾ ਚੱਕਿਆ ਮੇਰੀਆਂ, ਵੀ ਉਹਨਾਂ ਦੇ ਬਦੌਲਤ ਅਸੀਂ ਇਸ ਵਾਰ ਦਵਾਈਆਂ ਲਿੱਤੀਆਂ, ਸਾਰੀਆਂ ਸਾਨੂੰ ਫ੍ਰੀ ਮਿਲੀਆਂ ਏ।
ਸਰਕਾਰ ਵੱਲੋਂ ਫ੍ਰੀ ਦਵਾਈ ਮਿਲਦੀ ਹੈ ਹਸਪਤਾਲਾਂ ਦੇ ਵਿੱਚ ਤੁਹਾਨੂੰ?
ਨਾ ਜੀ, ਕੋਈ ਹਸਪਤਾਲ 'ਚੋਂ ਨਹੀਂ ਮਿਲਦੀ ਮੈਨੂੰ, ਬਾਹਰ ਤੋਂ ਹੀ ਲਿਖਦੇ ਨੇ ਇਹ ਦਵਾਈਆਂ ਸਾਰੀਆਂ।
ਅੱਛਾ ਜੀ।
ਹਾਂਜੀ।
ਅੰਦਰੋਂ ਕੋਈ ਦਵਾਈ ਨਹੀਂ ਮਿਲਦੀ ਤੁਹਾਨੂੰ ਉੱਥੇ, ਜਿਹੜੇ ਅੰਦਰ ਬਣੇ ਹੋਏ ਨੇ ਹਸਪਤਾਲਾਂ ਦੇ ਵਿੱਚ ਮੁਫਤ ਦਵਾਈਆਂ ਵਾਲੇ, ਉੱਥੋਂ ਕੋਈ ਦਵਾਈ?
ਬਸ ਇੱਕ ਕੈਲਸ਼ੀਅਮ ਦੀ ਦਵਾਈ ਦਿੱਤੀ ਸੀ ਉਹਨਾਂ ਨੇ, ਔਰ ਕੋਈ ਨਹੀਂ। ਬਾਕੀ ਜਿਹੜੀਆਂ 800 400 ਦੀਆਂ ਦਵਾਈਆਂ ਮਹਿੰਗੀਆਂ ਸਾਰੀਆਂ ਬਾਹਰ ਤੋਂ ਹੀ ਲੈਣੀਆਂ ਪੈਂਦੀਆਂ ਸੀ।
ਅੱਛਾ ਜੀ। ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ, ਕੀ ਮਦਦ ਦੀ ਕੀ ਮੰਗ ਕਰਦੇ ਹੋ ਤੁਸੀਂ ਲੋਕਾਂ ਤੋਂ?
ਮਦਦ ਤਾਂ ਸਾਨੂੰ ਇਹੀ ਹੈ ਕਿ ਬਸ ਸਾਡੀ ਇੱਕ ਘਰ ਬਣ ਜੇ, ਸਾਡੇ ਪੱਕੀ ਛੱਤ ਹੋ ਜੇ, ਵੀ ਮੇਰੇ ਬੱਚੇ ਸੇਫ ਰਹਿਣ। ਉਹਨਾਂ ਕਰਕੇ ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਰਾਤ ਵੀ ਹੋ ਗਏ ਸੀ ਵੀ ਮੈਂ ਤਾਂ ਸ਼ਾਇਦ ਬਚਦੀ ਨਹੀਂ ਹੈਗੀ। ਰਾਤੀ ਵੀ ਮੈਨੂੰ ਇਹ ਲੈ ਕੇ ਗਏ ਨਾਲ, ਪੜੋਸੀ ਦੀਦੀ ਆ ਮੇਰੇ, ਉਹ ਗਏ ਮੇਰੇ। ਮੇਰੇ ਤਾਂ ਬਹੁਤ ਜ਼ਿਆਦਾ ਹਾਲਾਤ ਖਰਾਬ।
ਗਵਾਂਢੀ ਮਦਦ ਕਰਦੇ ਨੇ?
ਕੋਈ ਐਵੇਂ ਤਾਂ ਸਾਰੇ ਠੀਕ ਹੈ, ਜਿੰਨਾ ਜਿਸ ਤੋਂ ਹੁੰਦਾ ਉਨਾ ਤਾਂ ਕਰ ਹੀ ਦਿੰਦਾ, ਵੀ ਸਾਰੇ ਆਪਣੇ ਆਪਣੇ ਘਰ ਦੇ ਖਰਚੇ ਹੀ ਚਲਾਉਂਦੇ, ਕੋਈ ਕਿੰਨੀ ਕੁ ਕਰ ਲੂਗਾ? ਜਿੰਨੀ ਕੁ ਕਰ ਸਕਦੇ ਆ, ਕਰਦੇ ਨੇ। ਹਾਂਜੀ।
ਜੇਕਰ ਤੁਸੀਂ ਵੀ ਇਹਨਾਂ ਦੇ ਘਰ ਨੂੰ ਦੇਖੋ ਤਾਂ ਘਰਾਂ ਦੇ ਵਿੱਚ ਹਾਲਾਤ ਦੇਖੋ, ਛੱਤ ਜਿਹੜੀ ਆ ਉਹ ਵੀ ਗਿਰਨ ਵਾਲੀ ਹੋਈ ਹੈ, ਕੰਧਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ ਨੇ ਤੇ ਪਾਣੀ ਜਿਹੜਾ ਉਹ ਮੀਂਹ ਦਾ ਸਿੰਮਦਾ ਆ, ਛੱਤ ਚੋਂਦੀ ਹੈ। ਤੁਸੀਂ ਵੀ ਇਹਨਾਂ ਦੀ ਹੈਲਪ ਕਰ ਸਕਦੇ ਹੋ, ਮਦਦ ਕਰ ਸਕਦੇ ਹੋ। ਰਸੋਈ ਵੀ ਨਹੀਂ, ਇਹਨਾਂ ਦਾ ਸਮਾਨ ਜਿਹੜਾ ਉਹ ਦੇਖੋ ਬਾਹਰ ਹੀ ਰੱਖਿਆ ਹੋਇਆ ਇਹਨਾਂ ਨੇ ਸਾਰਾ ਐਵੇਂ, ਤੇ ਇੱਕ ਬੈੱਡ ਹੈ ਤੇ ਉਹਦਾ ਵੀ ਬਹੁਤ ਮੁਸ਼ਕਲ ਨਾਲ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ। ਜੇਕਰ ਤੁਸੀਂ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ YouTube page ਦੇ ਉੱਤੇ, Facebook page ਦੇ ਉੱਤੇ ਹੀ ਇੱਕ ਲਿੰਕ ਦਿੱਤਾ ਗਿਆ ਹੈ ਤੇ QR code ਦਿੱਤਾ ਗਿਆ, ਤੁਸੀਂ ਇਸ ਤੇ ਪੈਸੇ ਭੇਜ ਸਕਦੇ ਹੋ। ਤੁਸੀਂ 10 ਰੁਪਏ, 20, 50 ਦੀ ਮਦਦ ਕਰੋਗੇ ਤਾਂ ਇੱਕ ਜ਼ਿੰਦਗੀ ਬਚ ਸਕਦੀ ਹੈ, ਕਿਸੇ ਦਾ ਘਰ ਬਚ ਸਕਦਾ ਹੈ। ਜ਼ਰੂਰ ਮਦਦ ਕਰੋ। ਧੰਨਵਾਦ।